ਹਾਂਜੀ ਪਿਆਰੇ ਵਿਦਿਆਰਥੀਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ C B S E tenth class ਦੇ ਐਗਜ਼ਾਮ ਚੱਲ ਰਹੇ ਨੇ। ਸੋ ਪੰਜਾਬੀ ਦਾ ਐਗਜ਼ਾਮ ਸਤਾਰਾਂ ਮਾਰਚ ਨੂੰ ਹੋਣ ਜਾ ਰਿਹਾ ਹੈ। ਉਸ ਐਗਜ਼ਾਮ ਦੀ ਤਿਆਰੀ ਲਈ ਅਸੀਂ ਜੋ ਪਿਛਲੇ ਐਗਜ਼ਾਮਾਂ ਦੇ ਵਿੱਚ ਕੁਐਸਚਨ ਆਨਸਰ ਬਹੁ ਅਰਥਕ ਸ਼ਬਦ ਦੇ ਰਿਪੀਟ ਹੋ ਰਹੇ ਨੇ, ਸੋ ਉਹਨਾਂ ਦੀ ਪ੍ਰੈਕਟਿਸ ਕਰਨ ਜਾ ਰਹੇ ਹਾਂ ਤਾਂ ਕਿ ਤੁਹਾਡੀ ਤਿਆਰੀ ਚੰਗੀ ਤਰ੍ਹਾਂ ਹੋ ਸਕੇ। ਸੋ ਪਹਿਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਟਿੱਕੀ ਸ਼ਬਦ ਦਾ ਬਹੁ ਅਰਥਕ ਸ਼ਬਦ ਕਿਹੜਾ ਹੈ? ਟੱਪਾ, ਟੁਕੜੀ, ਧਰਨਾ। ਸੋ ਇਸ ਦਾ ਰਾਈਟ ਆਨਸਰ is ਟੁਕੜੀ। ਸੋ ਪਿਆਰੇ ਵਿਦਿਆਰਥੀਓ, ਸੋ ਇਸ ਦੇ ਨਾਲ ਹੀ ਅਸੀਂ ਦੂਸਰਾ ਪ੍ਰਸ਼ਨ ਸਾਡਾ ਸਕਰੀਨ ਤੇ ਇਹ ਹੈ, ਨਾਲ ਸ਼ਬਦ ਦਾ ਇੱਕ ਅਰਥ ਸਾਥ ਹੈ, ਇਸ ਦਾ ਦੂਜਾ ਅਰਥ ਕਿਹੜਾ ਹੈ? ਨਲੀ, ਬਿਰਤੀ, ਭਾ। ਸੋ ਇਸ ਦਾ ਰਾਈਟ ਆਨਸਰ ਨਲੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਸਕਰੀਨ ਤੇ ਦਿਖ ਰਿਹਾ ਹੈ। ਸੋ ਇਸ ਦੇ ਨਾਲ ਹੀ ਸਾਡਾ ਅਗਲਾ ਪ੍ਰਸ਼ਨ ਤੀਸਰਾ, ਵਟ ਸ਼ਬਦ ਦੇ ਬਹੁ ਅਰਥਕ ਸ਼ਬਦ ਚੁਣੋ। ਮਾਰਨਾ, ਫੇਰੇ, ਮਾਲ, ਵਾਂਗ, ਗੁੱਸਾ ਕਮਾਉਣਾ। ਸੋ ਰਾਈਟ ਆਨਸਰ is ਤੁਹਾਡੀ ਸਕਰੀਨ ਤੇ ਦਿਖ ਰਿਹਾ ਹੈ ਗੁੱਸਾ ਤੇ ਕਮਾਉਣਾ। ਸੋ ਇਸ ਦੇ ਨਾਲ ਹੀ ਸਾਡਾ ਅਗਲਾ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਫੁੱਲ ਸ਼ਬਦ ਦਾ ਬਹੁ ਅਰਥਕ ਹੈ? ਅਜੋੜਤਾ, ਮੋਟਾ ਹੋਣਾ, ਧਾਰਨਾ। ਸੋ ਰਾਈਟ ਆਨਸਰ ਤੁਹਾਨੂੰ ਸਕਰੀਨ ਦਿਖ ਰਿਹਾ ਹੈ ਮੋਟਾ ਹੋਣਾ। ਮੈਂ ਆਸ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਅਸੀਂ ਜਲਦੀ ਹੀ ਹੋਰ ਬਹੁ ਅਰਥੀ ਸ਼ਬਦਾਂ ਨਾਲ ਮਿਲਦੇ ਹਾਂ। ਧੰਨਵਾਦ।